ਦੀ 16 15 16 ਸਾਲ ਦੀ ਲੜਕੀ ਦਾ ਜਿਹੜਾ ਡਿਲੀਵਰੀ ਹੋਈ ਆ ਉਹਦੇ ਸਬੰਧ ਚਾਹੀ ਤੁਰੰਤ ਐਫ ਆਈ ਆਰ ਦਰਜ ਕਰਕੇ 376 315 316 6 ਪੋਸ ਕੋ ਐਕਟ ਦੇ ਵਿੱਚ ਰਜਿਸਟਰ ਕਰਕੇ ਤੇ ਉਹਦੇ ਵਿੱਚ ਜਿਹੜਾ ਅਸੀਂ ਇਹ ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਸਰ ਕੀ ਮਾਮਲਾ ਕੀ ਸੀ ਇਹ ਇਹ ਮਾਮਲਾ ਇਹ ਇਹਨਾਂ ਦਾ ਆਪਸ ਦੇ ਵਿੱਚ ਪੂਆ ਮਾਮੇ ਦਾ ਰਿਸ਼ਤਾ ਸੀਗਾ ਜਿਹੜੀ ਸੀਗੀ ਉਹਦੇ ਵਿੱਚ ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਆਪਣੇ ਇੱਥੇ ਸੰਗੋਵਾਲ JVC ਸਿੱਖਣ ਦੇ ਆਇਆ ਸੀਗਾ ਉਹ ਇਹਨਾਂ ਦੇ ਆਪਸ ਦੇ ਵਿੱਚ ਕੋਈ ਨਜਾਇਜ਼ ਰਿਲੇਸ਼ਨ ਬਣ ਗਏ ਜਿਹੜਾ ਕਿ ਰੇਪ ਕੇਸ ਹੋਇਆ ਹੈ ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ ਉਹਦੇ ਬਾਰੇ ਸਾਨੂੰ ਇੱਕ ਸ਼ਾਭੜਾ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਉਹਦੇ ਵਿੱਚ ਉਹਨਾਂ ਨੇ ਐਂਟੀਮੇਟ ਕੀਤਾ ਸੀਗਾ ਕੋਈ ਕਰੀਬ 16 15 16 ਸਾਲ ਦੀ ਲੜਕੀ ਦਾ ਜਿਹੜਾ ਡਿਲੀਵਰੀ ਹੋਈ ਆ ਉਹਦੇ ਸਬੰਧ ਚ ਇਹ ਤੁਰੰਤ ਐਫ ਆਈ ਆਰ ਦਰਜ ਕਰਕੇ 376 315 316 6 ਪੋਸ ਕੋ ਐਕਟ ਦੇ ਵਿੱਚ ਰਿਸਟਰ ਕਰਕੇ ਤੇ ਉਹਦੇ ਵਿੱਚ ਜਿਹੜਾ ਆ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਸਰ ਕੀ ਮਾਮਲਾ ਕੀ ਸੀ ਇਹ ਇਹ ਮਾਮਲਾ ਇਹ ਇਹਨਾਂ ਦਾ ਆਪਸ ਦੇ ਵਿੱਚ ਪੂਆ ਮਾਮੇ ਦਾ ਰਿਸ਼ਤਾ ਸੀਗਾ ਜਿਹੜੀ ਸੀਗੀ ਉਹਦੇ ਵਿੱਚ ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਆਪਣੇ ਇੱਥੇ ਸੰਗੋਵਾਲ ਜੀਵੀਸੀ ਸਿੱਖਣ ਦੇ ਆਇਆ ਸੀਗਾ ਉਹ ਇਹਨਾਂ ਦੇ ਆਪਸ ਦੇ ਵਿੱਚ ਕੋਈ ਨਜਾਇਜ਼ ਰਿਲੇਸ਼ਨ ਬਣ ਗਏ ਤੇ ਉਹਦੇ ਕਰਕੇ ਫਿਰ ਜਿਹੜੀ ਉਹ ਲੜਕੀ ਪ੍ਰੈਗਨੈਂਟ ਹੋ ਗਈ ਸੀ ਜਦੋਂ ਇੰਟੀਮੇਸ਼ਨ ਵੱਲ ਹੀ ਆਇਆ ਤਾਂ ਇਹ ਵਾਈਫਾਈ ਖਰਚ ਕਰਤੀ। ਤੇ ਸਰ ਕਿੰਨੇ ਦੋਸ਼ੀ ਆ ਇਹਦੇ ਵਿੱਚ? ਇਹਨਾਂ ਦੇ ਵਿੱਚ ਹਲੇ ਤਫ਼ਤੀਸ਼ ਦੇ ਵਿੱਚ ਦੋ ਦੋਸ਼ੀ ਨੇ। ਇੱਕ ਜਿਹੜਾ ਮੇਨ ਦੋਸ਼ੀ ਆ ਹਰਪੀ ਸਿੰਘ। ਇੱਕ ਨਾਲ ਹੁਸ਼ਾ ਰਣੀ ਆ ਜਿਹਨਾਂ ਨੂੰ ਇਹਦੇ ਮੁਕਦਮੇ 'ਚ ਗ੍ਰਿਫਤਾਰੀ ਪਾਈ ਹੈ। ਤੇ ਸਰ ਇਹ આરોપી ਕਿੱਥੇ ਦੇ ਰਹਿਣ ਵਾਲੇ ਆ? ਇੱਕ ਰੋਪੀ ਸੰਗੋਵਾਲ ਦਾ। ਪੀਐਸ ਮਿਲਦਾ ਇੱਕ ਆਪਣੇ ਇੱਥੇ ਨਕੂਤਰ ਦੇ ਉਸ਼ਾ ਰਾਣੀ ਇਹ ਸਰ 우ਸ਼ਾ ਰਾਣੀ ਦੇ ਕੋਲ ਇਹ ਪਤਾ ਲੱਗਿਆ ਜੀ ਜਿਹੜੀ 우ਸ਼ਾ ਰਾਣੀ ਆ ਇਹਦੇ ਕੋਲ ਅਬੋਰਸ਼ਨ ਕਰਾਉਣਾ ਹੈ ਸੀ ਜਾਂ ਡਿਲੀਵਰੀ ਕਰਾਉਣਾ ਹੈ ਸੀ ਇਹ ਹੁਣ ਤਤਤੀਸ ਦੇ ਵਿੱਚ ਇਹਦੇ ਕੋਲ ਹੁਣ ਇਹ ਵੀ ਪੁੱਛ ਕੇ ਕਰਾਂਗੇ ਵੀ ਕੀ ਇਹ ਇਹ ਕੰਮ ਕਰਦੀ ਆ ਪਹਿਲਾਂ ਤੋਂ ਵੀ ਜੀ ਤੇ ਜਾਂ ਇਹਦੇ ਕੋਲ ਕੋਈ ਲਾਇਸੈਂਸ ਆ ਜਾਂ ਕੁਝ ਵੀ ਆ ਜੇ ਕਲੀਨਿਕ ਚਲਾ ਰਹੀ ਹੈ ਤੇ ਸਰ ਇਹ ਚ ਅਰੇਸਟ ਕਿੰਨੀਆਂ ਪੈ ਚੁੱਕੀਆਂ ਅਰੇਸਟ ਇਹਦੇ ਵਿੱਚ ਦੋ ਪਾਤੀਆਂ ਜੀ ਇੱਕ ਮੇਨ ਹਰਪੀ ਸਿੰਘ ਤੇ 우ਸ਼ਾ ਰਾਣੀ ਜੀ ਦੋਨੇ ਦੋਨੇ ਗ੍ਰਿਫਤਾਰ ਹੋ ਗਏ ਦੋਨੇ ਗ੍ਰਿਫਤਾਰ ਹੋ ਗਏ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਆ ਜੋ ਵੀ ਇਹਦੇ ਵਿੱਚ ਇਨਵੋਲ ਹੋਣਗੇ ਉਹਨਾਂ ਤਹਿਤ ਜਿਹੜੀ ਬੰਦੀ ਕਾਨੂੰਨ ਰਾਹੀਂ ਕਰਾਂਗੇ ਠੀਕ